ਬੀਤੇ ਕੱਲ੍ਹ ਤੋਂ ਇੱਕ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋ ਰਹੀ ਆ। Amrinder Singh Rajawarring ਜੋ congress ਦੇ ਪ੍ਰਧਾਨ ਹੈਗੇ ਆ, ਉਹਨਾਂ ਨੇ ਮਜ਼੍ਹਬੀ ਸਿੱਖ ਭਾਈਚਾਰੇ ਵਾਲੇ ਟਿੱਪਣੀ ਕੀਤੀ ਹੈਗੀ ਆ, ਜੋ ਵਿਵਾਦਿਤ ਬਿਆਨ ਦਿੱਤਾ ਹੈਗਾ। ਉਹਨਾਂ ਨੇ ਦੇਸ਼ ਦੇ ਗ੍ਰਹਿ ਮੰਤਰੀ ਸਰਦਾਰ ਬੂਟਾ ਸਿੰਘ ਬਾਰੇ ਵੀ ਜੋ ਬੋਲਿਆ ਹੈਗਾ ਵੀ ਉਹਨਾਂ ਦਾ ਕਾਲਾ ਰੰਗ ਸੀ, ਉਹ ਪੱਠੇ ਪਾਉਂਦੇ ਰਹੇ ਹੈਗੇ ਆ, ਤੇ ਗ੍ਰਹਿ ਮੰਤਰੀ ਬਾਰੇ ਬੋਲੇ ਹੈਗੇ ਆ, ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵਿੱਚ, ਵਾਲਮੀਕੀ ਭਾਈਚਾਰੇ ਦੇ ਵਿੱਚ ਬਹੁਤ ਰੋਸ ਪਾਇਆ ਜਾ ਰਿਹਾ ਹੈਗਾ। ਆਪਣੀ ਹੀ ਪਾਰਟੀ ਦੇ ਇੱਕ ਸੀਨੀਅਰ ਲੀਡਰ ਬਾਰੇ ਉਹ ਬੋਲੇ ਹੈਗੇ ਆ। ਕਿਸ ਤਰ੍ਹਾਂ ਦਾ ਉਹਨਾਂ ਦਾ ਜੋ ਕਹਿਣ ਦਾ ਨਜ਼ਰੀਆ ਸੀ, ਉਹ ਮੌਕੇ ਦਾ ਜੋ ਵੀਡੀਓ ਵੀ ਸੋਸ਼ਲ ਮੀਡੀਆ ਤੇ ਕਾਫੀ ਚੱਲ ਰਿਹਾ ਹੈਗਾ, ਉਹ ਵੀ ਅਸੀਂ ਤੁਹਾਨੂੰ ਦੁਬਾਰਾ ਦੁਬਾਰਾ ਇਹਦੇ ਵਿੱਚ ਦਿਖਾਵਾਂਗੇ।
ਇੱਕ ਬੂਟਾ ਸਿੰਘ ਹੁੰਦਾ ਸੀ ਮਜ਼੍ਹਬੀ ਸਿੰਘ, ਬਾਲਮੀਕੀ ਮਜ਼੍ਹਬੀ ਸਿੰਘ, ਕਾਲਾ ਰੰਗ ਹੁੰਦਾ ਸੀ ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ, ਪੱਠੇ ਪਾਉਂਦਾ ਸੀ ਪੱਠੇ।
ਉਹਦੇ ਵਿੱਚ Amrinder Singh Rajawarring ਜੋ ਪੰਜਾਬ congress ਦੇ ਪ੍ਰਧਾਨ ਹੈਗੇ ਆ, ਉਹਨਾਂ ਵੱਲੋਂ ਵੀ ਜੋ ਮਾਫੀ ਮੰਗੀ ਗਈ ਹੈ, ਸਪਸ਼ਟ ਕੀਤਾ ਗਿਆ ਹੈਗਾ ਵੀ ਮੇਰਾ ਕਹਿਣ ਦਾ ਲਿਹਾਜ਼ਾ ਕੁਝ ਹੋਰ ਸੀ, ਇਸ ਵੀਡੀਓ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈਗਾ, ਉਹ ਮੇਰੇ ਪਿਤਾ ਸਮਾਨ ਹੈਗੇ ਆ। ਸਾਡੇ ਨਾਲ ਉਸ ਸੰਬੰਧੀ ਗੱਲਬਾਤ ਕਰਨ ਨੂੰ ਹਲਕਾ ਜਗਰਾਉਂ ਤੇ ਸਾਬਕਾ ਵਿਧਾਇਕ ਜਗਤਾਰ ਸਿੰਘ ਜੀ ਜੱਗਾ ਹਿੱਸੋਵਾਲ ਹੈਗੇ ਆ, ਆਪਾਂ ਗੱਲਬਾਤ ਕਰਾਂਗੇ। ਹਾਂਜੀ, ਧੰਨਵਾਦ ਤੁਹਾਡਾ ਜੀ।
ਧੰਨਵਾਦ ਜੀ। ਸਭ ਤੋਂ ਪਹਿਲਾਂ ਮੈਂ ਕੱਲ੍ਹ ਨੂੰ ਆਪਣੇ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜਗਤ ਗੁਰੂ ਉਹਨਾਂ ਦਾ ਗੁਰਪੁਰਬ ਆ, ਉਹਦੀਆਂ ਸਾਰੇ ਸਮੂਹ ਜਗਤ ਨੂੰ ਵਧਾਈਆਂ ਦਿੰਦਾ ਹੋਇਆ ਫਤਿਹ ਬੁਲਾਉਣਾ। ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ
ਜੀ।
ਜਿਹੜਾ ਤੁਸੀਂ ਵਿਵਾਦਤ ਟਿੱਪਣੀ ਦੀ ਗੱਲ ਕਰ ਰਹੇ ਹੋ
ਜੀ,
ਕਈ ਵੇਰ ਬੰਦਾ ਕਹਿਣ ਵਾਲਾ ਕੁਝ ਹੋਰ ਕਹਿੰਦਾ ਤੇ ਜਿਹੜੇ ਪੋਲੀਟੀਕਲ ਬੰਦੇ ਆ ਜਾਂ ਜਿਹੜੇ ਵੀ ਜਿੰਨੀਆਂ ਵੀ ਜਮਾਤਾਂ ਪੋਲੀਟੀਕਲ ਆ, ਜਿਨ੍ਹਾਂ ਨੇ ਉਹਨੂੰ ਉਹਦੇ ਤੋਂ ਕੋਈ ਫਾਇਦਾ ਲੈਣਾ ਹੁੰਦਾ ਉਹ ਗੱਲ ਉਹਨੂੰ ਵਧਾ ਚੜਾ ਕੇ ਕਹਿ ਜਾਂਦੇ ਆ ਕਿ ਤੁਸੀਂ ਗਾਣਾ ਸੁਣਿਆ, ਐਡੀ ਗੱਲ ਤਾਂ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਿਆ
ਜੀ, ਜੀ।
ਇਹ ਜਿਹੜੀ ਰਾਜਾ ਜੀ ਨੇ ਸਾਡੇ ਜਿਹੜੇ ਪ੍ਰਧਾਨ Amrinder Singh Rajawarring ਮੈਂਬਰ ਪਾਰਲੀਮੈਂਟ ਲੁਧਿਆਣਾ, ਜਿਨ੍ਹਾਂ ਨੂੰ ਤੁਸੀਂ ਵੀ ਉਹਨਾਂ ਦੇ ਵਿੱਚ ਹੀ ਉਹਨੇ ਆਪਾਂ ਉਹਨਾਂ ਨੂੰ ਵੋਟਾਂ ਪਾ ਕੇ ਜਿਤਾ ਕੇ ਇੱਥੋਂ ਤੋਰਿਆ
ਜੀ, ਜੀ।
ਤੇ ਪੰਜਾਬ ਦੀ ਜਿਹੜੀ ਕਮਾਂਡ ਆ, ਜਦੋਂ ਦੇ ਰਾਜਾ ਵੜਿੰਗ ਜੀ ਨੂੰ ਪੰਜਾਬ ਦਾ ਪ੍ਰਧਾਨ ਲਾਇਆ, ਤੁਹਾਨੂੰ ਮੀਡੀਆ ਨੂੰ ਵੀ ਪਤਾ ਸਾਰੇ ਪ੍ਰੈਸ ਵਾਲਿਆਂ ਨੂੰ ਪਤਾ, ਸਾਰੇ ਦੁਨੀਆ ਨੂੰ ਪਤਾ ਕਿ ਉਸ ਟਾਈਮ ਤੇ congress ਦੀ ਸਥਿਤੀ ਕੀ ਸੀ ਤੇ ਅੱਜ ਕੀ ਆ
ਜੀ, ਜੀ ਜੀ।
ਜਿਹੜੀ ਗੱਲ ਉਹਨਾਂ ਨੇ ਕਹੀ ਆ, ਉਹਨਾਂ ਦੇ ਕਹਿਣ ਦਾ ਮਕਸਦ ਉਹ ਨਹੀਂ ਸੀ।
ਜੀ।
ਉਹਨਾਂ ਨੇ ਇੱਕ ਗੱਲ ਇਹ ਬੜੇ ਸੁਹਿਰਦਤਾ ਦੇ ਨਾਲ ਕਹੀ ਆ ਕਿ ਜਿਹੜੇ ਸਾਡੇ SC ਭਾਈਚਾਰੇ ਦੇ ਲੋਕ ਆ
ਜੀ,
ਉਹਨੂੰ ਕਾਂਗਰਸ ਪਾਰਟੀ ਨੇ ਖਾਸ ਕਰਕੇ ਸਰਦਾਰ ਬੂਟਾ ਸਿੰਘ ਜਿਹੜੇ ਗ੍ਰਹਿ ਮੰਤਰੀ ਜਿਨ੍ਹਾਂ ਨੂੰ ਲਾਇਆ ਗਿਆ, ਇੱਕੋ ਇੱਕ ਹਿੰਦੁਸਤਾਨ ਦੇ ਵਿੱਚ ਕਾਂਗਰਸ ਪਾਰਟੀ ਆ ਜਿਹਨੇ SC ਭਾਈਚਾਰਾ ਖਾਸ ਕਰਕੇ ਸਰਦਾਰਾਂ ਨੂੰ ਐਡੀ ਵੱਡੀ ਜਿਹੜੀ ਪੋਸਟ ਆ ਉਹਦੇ ਤੇ ਬਿਠਾਇਆ ਚਾਹੇ ਸਰਦਾਰ ਮੋਹਨ ਮਨਮੋਹਨ ਸਿੰਘ ਜੀ ਹੋਣ, ਚਾਹੇ ਸਰਦਾਰ ਬੂਟਾ ਸਿੰਘ ਜੀ ਹੋਣ, ਚਾਹੇ ਗਿਆਨੀ ਜੈਲ ਸਿੰਘ ਜੀ ਹੋਣ, ਜਿਨ੍ਹਾਂ ਨੂੰ ਰਾਸ਼ਟਰਪਤੀ ਉਹਨਾਂ ਨੇ ਲਾਇਆ।
ਜੀ, ਜੀ ਜੀ। ਜੀ, ਜੀ।
ਤੁਸੀਂ ਅੱਜ ਤੱਕਰ ਦੱਸੋ ਕਿ ਕਾਂਗਰਸ ਪਾਰਟੀ ਨੇ ਤਾਂ ਇਹਨਾਂ ਨੂੰ ਵੱਡੇ ਵੱਡੇ ਅਹੁਦਿਆਂ ਤੇ ਨਵਾਜਿਆ
ਜੀ,
ਕੀ ਹੋਰ ਕੋਈ ਪਾਰਟੀ ਜਿਹੜੀਆਂ ਆਹ ਮੁਖਾਲਫਤ ਕਰਦੀਆਂ, ਚਾਹੇ ਸ਼੍ਰੋਮਣੀ ਅਕਾਲੀ ਦਲ ਹੋਵੇ, ਚਾਹੇ ਕੋਈ ਬੀਜੇਪੀ ਹੋਵੇ, ਚਾਹੇ ਦੂਜੀ ਤੁਹਾਡੀ ਆਹ ਜਿਹੜੀ ਨਵੀਂ ਪਾਰਟੀ ਜਿਹੜੀ ਝਾੜੂ ਵਾਲੀ ਆ।
ਚਲੋ ਝਾੜੂ ਜੀ ਤੁਸੀਂ।
ਹਾਂ ਹਾਂ, ਚਾਹੇ ਝਾੜੂ ਆ, ਮੈਂ ਵੀ ਤਾਂ ਤਾਂ ਹੀ ਛੱਡ ਕੇ ਆਇਆ ਸੀ ਨਾ ਜੀ। ਨਹੀਂ ਅੱਜ ਨੂੰ ਮੇਰੇ ਚਲੋ ਬਾਅਦ ਦੀਆਂ ਲੰਬੀਆਂ ਸਟੋਰੀਆਂ ਮੈਂ ਬਾਅਦ ਚ ਫਿਰ ਕਿਤੇ ਆਪਾਂ ਡਿਸਕਸ ਕਰਾਂਗੇ।
ਜੀ।
ਜੇ ਮੈਂ ਛੱਡ ਕੇ ਆਇਆ ਸੀ ਤਾਂ ਮੈਨੂੰ ਵੀ ਤਾਂ ਦੀਂਦਾ ਸੀਗਾ ਵੀ ਮੈਂ ਵੀ ਮੰਤਰੀ ਬਣ ਸਕਦਾ ਇਹਨਾਂ ਦੇ ਥੱਲੇ, ਫੀਨਾ ਮੈਂ ਲੱਗਣ ਵਾਲਿਆਂ ਚੋਂ ਹੈ ਨਹੀਂ।
ਜੀ।
ਠੀਕ ਹੈ, ਸਾਰਿਆਂ ਨੂੰ ਹੀ ਪਤਾ ਮੈਂ ਉਸ ਕਦੋਂ ਛੱਡ ਕੇ ਆਇਆ ਸੀ, ਉਹ ਅਲੱਗ ਜੁਦਾ ਗੱਲ ਆ। ਜੇ ਇਹਨਾਂ ਦੇ ਵਿੱਚੋਂ ਦੱਸੋ ਤੁਸੀਂ ਕਿਹਨੇ SC ਭਾਈਚਾਰੇ ਨੂੰ ਚੱਕਿਆ? ਤੁਸੀਂ ਹੁਣ ਝਾੜੂ ਦੀ ਗੱਲ ਕੀਤੀ ਹੈ ਝਾੜੂ ਕਹਿੰਦਾ ਸੀਗਾ ਕਿ ਅਸੀਂ ਜਦੋਂ ਸਾਡੀ ਸਰਕਾਰ ਆਊਗੀ ਅਸੀਂ ਡਿਪਟੀ ਸੀਐਮ SC ਭਾਈਚਾਰੇ ਨੂੰ ਲਾਵਾਂਗੇ।
ਜੀ।
ਅਜੇ ਤੱਕਰ ਲਾਇਆ
ਹਾਂਜੀ, ਨਹੀਂ ਲਾਇਆ ਜੀ।
ਇਹਨਾਂ ਨੇ? ਅੱਜ ਤੱਕਰ ਪੰਜਾਬ ਦਾ ਪ੍ਰਧਾਨ ਕੋਈ SC ਲਾਇਆ? ਨਹੀਂ ਲਾਇਆ।
ਨਹੀਂ ਲਾਇਆ।
ਜਿਹੜੀ ਗੱਲ ਸ਼੍ਰੋਮਣੀ ਅਕਾਲੀ ਦਲ ਦੀ ਕਰਦੇ ਆ, ਸ਼੍ਰੋਮਣੀ ਅਕਾਲੀ ਦਲ ਪੰਜਾਬ ਦੇ ਵਿੱਚ ਪੱਚੀ ਤੀਹ ਸਾਲ ਰਾਜ ਕਰਕੇ ਗਈ ਹੈ। ਇਹਨਾਂ ਨੇ ਅੱਜ ਤੱਕਰ ਕੋਈ ਡਿਪਟੀ ਸੀਐਮ SC ਭਾਈਚਾਰੇ ਚੋਂ ਲਾਇਆ?
ਜੀ।
ਅੱਜ ਤੱਕਰ ਪੰਜਾਬ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਤੇ ਮੇਰੇ ਹਿਸਾਬ ਨਾਲ ਭੂੰਦੜ ਸਾਹਿਬ ਨੂੰ ਵੀ ਇਹਨਾਂ ਨੇ ਲਾਈ ਰੱਖਿਆ।
ਜੀ।
ਕੋਈ ਕੀ ਗੱਲ ਅੱਜ ਤੱਕਰ ਕੋਈ SC ਮਜ਼੍ਹਬੀ ਸਿੰਘ ਚਾਹੇ ਰਮਦਾਸੀਆ ਸਿੱਖ, ਉਹਨਾਂ ਦੇ ਵਿੱਚੋਂ ਇਹਨਾਂ ਨੇ ਕੋਈ ਪੰਜਾਬ ਦਾ ਪ੍ਰਧਾਨ ਲਾਇਆ?
ਨਹੀਂ, ਉਹ ਠੀਕ ਆ ਤੁਹਾਡੀ ਗੱਲ, ਪਰ ਜਦੋਂ ਜੱਗੇ ਦੀ ਗੱਲ ਇਸ ਤਰ੍ਹਾਂ ਹੈ- ਆ ਜਾਂਦੀ ਹੈਗੀ ਆ, ਆਪਾਂ ਕਹਿ ਰਹੇ ਹਾਂ ਵੀ ਉਹਦਾ ਕਾਲਾ ਰੰਗ ਸੀ, ਉਹ ਪੱਠੇ ਪਾਉਂਦੇ ਰਹੇ ਹੈਗੇ ਆ, ਜੇ ਆਪਾਂ ਆਪਦੀ ਹੀ ਪਾਰਟੀ ਦੇ ਸੀਨੀਅਰ ਲੀਡਰ ਬਾਰੇ ਜੇ ਇਸ ਤਰ੍ਹਾਂ ਦੀਆਂ ਆਪਾਂ ਟਿੱਪਣੀਆਂ ਕਰਾਂਗੇ ਤਾਂ ਕੀ ਮਜ਼੍ਹਬੀ ਸਿੱਖ ਭਾਈਚਾਰਾ ਨਾਰਾਜ਼ ਨਹੀਂ ਹੋ ਜਾਊਗਾ ਜੀ?
ਜਿਹੜੀ ਹਾਂ ਦੱਸੋ। ਮੇਰੀ ਮੇਰੀ ਇੱਕ ਗੱਲ ਸੁਣੋ ਜੀ,
ਜਦੋਂ ਜੀ ਜੀ।
ਅਸੀਂ ਰਮਦਾਸੀਆ ਸਿੱਖ ਹਾਂ ਚਾਹੇ ਮਜ਼੍ਹਬੀ ਸਿੰਘ ਹਾਂ,
ਜੀ।
ਸਾਡੀ ਕੋਈ ਜਿਹੜੀ ਜੱਦੀ ਜਾਇਦਾਦ ਆ, ਜਿਹਨੂੰ ਕਹਿੰਦੇ ਵੀ ਅਸੀਂ ਮੁਰੱਬਿਆਂ ਦੇ ਮਾਲਕ ਆ, ਜ਼ਿਮੀਂਦਾਰ ਦਾ ਮੁੰਡਾ ਉਹ ਚਾਹੇ ਇੱਕ ਅੱਜ ਇੱਕ ਕਨਾਲ ਦਾ ਮਾਲਕ ਹੋਵੇ ਜੰਮਦਾ, ਤੇ ਉਹਨੂੰ ਕਦੋਂ ਨਾਨਕਿਆਂ ਤੋਂ ਆ ਜਾਂਦੇ ਆ, ਦਾਦਕਿਆਂ ਤੋਂ ਆ ਜਾਂਦੇ ਆ।
ਜੀ। ਜੀ।
ਸਾਡੇ ਕੋਲ ਤਾਂ ਜਾਇਦਾਦ ਹੈ ਹੀ ਨਹੀਂ। ਤਾਂ ਸ਼ੁਰੂ ਤੋਂ ਹੀ ਜਿਹੜੇ ਸਾਡੇ ਲੋਕ ਆ, ਮਿਹਨਤਕਸ਼ ਲੋਕ ਆ ਅਸੀਂ ਸ਼ੁਰੂ ਤੋਂ ਹੀ ਮਿਹਨਤਾਂ ਕਰਦੇ ਆਉਂਦੇ ਆ।
ਜੀ,
ਸਾਡੇ ਬਜ਼ੁਰਗ ਆ ਜਿਹੜੇ, ਉਹ ਸ਼ੁਰੂ ਤੋਂ ਮਿਹਨਤਾਂ ਕਰਦੇ ਆਉਂਦੇ ਆ।
ਜੀ।
ਤੇ ਇੱਕ ਜੇ ਆਪਾਂ ਇਹ ਕਹਿ ਦਈਏ ਵੀ ਇੱਕ ਮਿਹਨਤਕਸ਼ ਲੋਕ, ਮਿਹਨਤਕਸ਼ ਜਿਹੜੀ ਮਿਹਨਤ ਕਰਕੇ ਲੋਕ, ਜਿਹਨੂੰ ਕਾਂਗਰਸ ਪਾਰਟੀ ਨੇ ਇੱਕ ਹਿੰਦੁਸਤਾਨ ਦੇ ਵਿੱਚ ਗ੍ਰਹਿ ਮੰਤਰੀ ਬਣਾਇਆ, ਚਾਹੇ ਰਾਸ਼ਟਰਪਤੀ ਬਣਾਇਆ, ਤੇ ਇਹਦੇ ਵਿੱਚ ਮਾੜਾ ਕੀ ਕਹਿਤਾ ਜੀ?
ਜੀ, ਨਾਰਾਜ਼ ਨਹੀਂ ਹੋਣਗੇ ਕਹਿਣ ਦਾ ਮਤਲਬ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ ਜੀ। ਸੁਣੋ ਮੇਰੀ ਗੱਲ ਜ਼ਿਮੀਂਦਾਰਾਂ ਦਾ ਮੁੰਡਾ ਜੇ ਉਹਨੂੰ ਕਹਿ ਦਈਏ, ਸਾਡੇ ਜਿਹੜੇ ਜੇ ਜ਼ਿਮੀਂਦਾਰ ਕਹਿ ਦੇਣ ਵੀ ਅਸੀਂ ਤਾਂ ਜੀ ਤੁਹਾਡੇ ਮੁੰਡੇ ਦਾ ਯਾਰ ਖੱਤਿਆਂ ਦੇ ਵਿੱਚ ਨੱਕੇ ਛੱਡਦੇ ਫਿਰਦੇ ਆ, ਕਈਆਂ 'ਚ ਗੰਦ ਮਿੱਧਦੇ ਫਿਰਦੇ ਆ ਵੱਟਾਂ ਦੇ ਉੱਤੇ, ਤੇ ਯਾਰ ਮਾੜੀ ਗੱਲ ਥੋੜ੍ਹਾ ਆ, ਉਹ ਮਿਹਨਤ ਕਰਦੇ ਆ।
ਜੀ।
ਕਿਸੇ ਦੀ ਮਿਹਨਤ ਨੂੰ ਜਾਂ ਤਾਂ ਕਹੇ ਵੀ ਉਹ ਮੰਗ ਕੇ ਖਾਂਦਾ ਸੀ, ਉਹ ਲੁੱਟ ਖੋਹ ਕਰਕੇ ਕਰਕੇ ਖਾਂਦਾ ਸੀ, ਉਹ ਕਿਸੇ ਦਾ ਹੱਕ ਖੋਹਦਾ ਸੀ, ਉਹ ਚੋਰੀਆਂ ਕਰਦਾ ਸੀ, ਫਿਰ ਅਸੀਂ ਮਾੜੇ ਆ। ਫਿਰ ਅਸੀਂ ਰਾਜਾ ਵੜਿੰਗ ਜੀ ਨੂੰ ਪੁੱਛ ਸਕਦੇ ਵੀ ਭਾਈ ਸਾਡੇ ਖਾਨਦਾਨਾਂ ਨੂੰ ਤੂੰ ਬਦਨਾਮ ਕਰ ਰਿਹਾ।
ਬਦਨਾਮ ਕਰ ਰਹੇ।
ਜਦੋਂ ਬੰਦਾ ਮਿਹਨਤ ਕਸ਼, ਉਹਦੀ ਇੱਕ ਮਿਹਨਤ ਹੀ ਦੱਸੀ ਹੈ ਯਾਰ ਵੀ ਬੰਦਾ ਕਿੱਥੋਂ ਉੱਠ ਕੇ ਕਿੱਥੋਂ ਉੱਠ ਕੇ ਇੱਕ ਪੱਠੇ ਪਾਉਣ ਵਾਲਾ ਗਰੀਬ ਪਰਿਵਾਰ ਦਾ ਮੁੰਡਾ ਜਾ ਕੇ ਗ੍ਰਹਿ ਮੰਤਰੀ ਕਾਂਗਰਸ ਪਾਰਟੀ ਨੇ ਬਣਾਇਆ, ਤਾਂ ਉਹ ਚ ਮਾੜਾ ਕੀ ਕਹਿਤਾ ਜੀ?
ਅੱਜ ਕਿਸੇ ਨਾਲ ਮੇਰੀ ਗੱਲ ਵੀ ਹੋਈ ਸੀਗੀ, ਉਹਨਾਂ ਨੇ ਕਿਹਾ ਹੈਗਾ ਵੀ ਉਹ ਪ੍ਰੋਫੈਸਰ ਵੀ ਰਹੇ ਹੈਗੇ ਆ, ਪੱਤਰਕਾਰ ਵੀ ਬਣੇ ਹੈਗੇ ਆ, ਦੇ ਰਹੇ ਹੈਗੇ ਆ।
ਹਾਂਜੀ, ਹਾਂਜੀ,
ਉਹਨਾਂ ਬਾਰੇ ਚਲੋ ਗ੍ਰਹਿ ਮੰਤਰੀ ਵੀ ਚਲੋ ਬਾਅਦ ਦੇ ਵਿੱਚ ਬਣੇ ਹੈਗੇ ਆ, ਬਹੁਤ ਵੱਡਾ ਅਹੁਦਾ ਹੁੰਦਾ ਹੈਗਾ ਤੇ ਆਪ ਦੇ ਜੋ ਸੀਨੀਅਰ ਹੈਗੇ ਆ, ਪਰ ਜੇ ਲੱਗਦਾ ਹੈਗਾ ਵੀ ਕਿਤੇ ਨਾ ਕਿਤੇ ਗਲਤੀ ਕਰ ਗਏ ਜਾਂ ਨਹੀਂ ਲੱਗਦਾ ਤੁਹਾਨੂੰ?
ਨਹੀਂ, ਮੇਰੀ ਗੱਲ ਸੁਣੋ, ਇੱਕ ਨਾ ਕਿਸੇ ਹੁਣ ਜੇ ਆਪਾਂ ਮੈਂ ਜਗਰਾਉਂ ਸ਼ਹਿਰ ਦੇ ਵਿੱਚ ਜੇ ਕਿ ਗੱਲ ਕਰੂੰ, ਵਪਾਰੀਆਂ ਦੇ ਵਿੱਚ ਜਾ ਕੇ ਬੈਠ ਕੇ ਦਾਣਾ ਮੰਡੀ 'ਚ ਗੱਲ ਕਰੂੰਗਾ ਜਾਂ ਵਪਾਰੀਆਂ ਬਾਜ਼ਾਰ ਦੇ ਵਿੱਚ ਜਾ ਕੇ ਕਰੂੰ, ਉੱਥੇ ਮੈਂ ਵਪਾਰ ਦੀ ਗੱਲ ਕਰੂੰ।
ਜੀ, ਜੀ
ਹੁਣ ਇਲੈਕਸ਼ਨ ਦਾ ਟਾਈਮ ਆ, ਹੋ ਸਕਦਾ ਉੱਥੇ ਸਾਡੇ ਭਾਈਚਾਰੇ ਦੇ ਲੋਕ ਬੈਠੇ ਹੋਣ, ਸਾਡੀ ਕਮਿਊਨਿਟੀ ਬੈਠੀ ਹੋਵੇ, SC ਭਾਈਚਾਰਾ, ਤੇ ਜੇ ਉੱਥੇ ਜਾ ਕੇ ਇਹ ਕਹਿਤਾ ਵੀ ਆਪਣੇ ਤੁਹਾਡੇ ਜਿਹੜੇ ਆਪਣੇ ਗਰੀਬ ਲੋਕ ਆ, ਜਿਹੜੇ ਮਿਹਨਤਕਸ਼ ਲੋਕ ਆ, ਜਿਹੜੇ ਆਪਣਾ ਹੱਥੀਂ ਮਿਹਨਤ ਕਰਕੇ ਕਿਰਤ ਕਰਕੇ ਜਿਹੜੇ ਟਾਈਮ ਪਾਸ ਕਰਦੇ ਸੀ ਜਿਹੜਾ, ਵੀ ਉਹਨੂੰ ਕਾਂਗਰਸ ਪਾਰਟੀ ਇੱਕੋ ਇੱਕ ਹਿੰਦੁਸਤਾਨ ਦੇ ਵਿੱਚ ਪਾਰਟੀ ਆ ਜਿਹਨੇ ਚੱਕ ਕੇ ਉਹਨੂੰ ਗ੍ਰਹਿ ਮੰਤਰੀ ਲਾਇਆ, ਚ ਮਾੜਾ ਕੀ ਕਹਿਤਾ ਜੀ?
ਜੀ,
ਤੁਸੀਂ ਗੱਲ ਕੀਤੀ ਆ ਰੰਗ ਦੀ, ਹੁਣ ਮੈਂ ਤੁਹਾਨੂੰ ਰੰਗ ਦੀ ਗੱਲ, ਦਿਲ ਦੀ ਗੱਲ ਦੱਸਣ ਲੱਗੇ ਆ ਤੇ ਮੇਰੇ ਨਾਲ ਹੱਡ ਬੀਤੀ ਦੱਸਣ ਲੱਗੇ ਆ ਤੇ ਮੇਰੇ ਪਿੰਡ ਦੇ ਵਿੱਚ ਅਜੇ ਵੀ ਉਹ ਮੌਜੂਦ ਆ।
ਜੀ, ਜੀ।
ਸਾਡੇ ਪਿੰਡ ਦੇ ਵਿੱਚ, ਹਿੱਸੋਵਾਲ ਦੇ ਵਿੱਚ ਮਹਿਰਾ ਸਿੱਖ ਪਰਿਵਾਰ ਆ, ਬਹੁਤ ਉਹਨਾਂ ਦੀ ਵੋਟ ਆ, ਵਧੀਆ ਰੱਜੇ ਪੁੱਜੇ ਪਰਿਵਾਰ ਅੱਜ ਉਹ ਸਾਰੇ ਮਿਹਨਤਕਸ਼ ਲੋਕ।
ਜੀ।
ਪੁਰਾਣੇ ਸਮਾਂ ਦੇ ਵਿੱਚ ਉਹ ਖੂਹ ਵੀ ਥੱਲੇ, ਤੁਹਾਨੂੰ ਪਤਾ ਖੂਹਾਂ ਦਾ ਕੰਮ ਮਹਿਰਾ ਸਿੱਖ ਪਰਿਵਾਰ ਕਰਦੇ ਸੀ।
ਜੀ।
ਸਾਡੇ ਫਾਰਮ ਦੇ ਉੱਤੇ ਬੋਰ ਕਰ ਰਹੇ ਆ
ਅੱਛਾ ਜੀ।
ਉਹਨਾਂ ਦਾ ਮੁੰਡਾ ਇੱਕੋ ਇੱਕ ਉਹਨੂੰ, ਮੈਂ ਚਲੋ ਹੁਣ ਮੇਰੇ ਤੇ ਨਾ ਕੱਲ੍ਹ ਨੂੰ ਕਹਿ ਵੀ ਜੱਗੇ ਨੇ ਐਂ ਕਹਿਤਾ, ਉਹਨੂੰ ਕਾਲਾ ਕਹਿੰਦੇ ਆ। ਉਹਦਾ ਬਾਪ ਪਲੱਸ ਟੂ ਕੀਤੀ ਹੋਈ ਪੁਰਾਣੇ ਸਮੇਂ 'ਚ, ਨਾਂ ਕਾਲਾ ਉਹਦਾ, ਉਹਨੂੰ ਕਹਿੰਦੇ ਯਾਰ ਵੀ ਐਂ ਕਰਕੇ ਕਹਿੰਦਾ ਤੁਸੀਂ, ਮੈਂ ਵੀ ਕੋਲ ਬੈਠਾ, ਖਾਸੇ ਟਾਈਮ ਦੀ ਗੱਲ ਆ ਇਹ
ਵੈਸੇ ਨਾਮ ਕਾਲਾ ਨਾਂ ਕਾਲਾ। ਜੀ।
ਤੇ ਮੈਂ ਚਾਹ ਚੂ ਫੜਾਉਣ ਗਿਆ, ਉੱਥੇ ਬੈਠਾ ਸੀਗਾ ਤੇ ਮੈਨੂੰ ਕਹਿੰਦੇ, ਮੈਂ ਕਿਹਾ ਵੀ ਚਾਚਾ ਇਹ ਕੀ ਕਰਨ ਆਉਂਦਾ, ਰਿਸ਼ਤੇਦਾਰ ਆਏ ਉੱਥੇ। ਮੈਂ ਕਿਹਾ ਚਾਚਾ ਇਹ ਕੀ ਕਰਨ ਆਏ ਆ? ਕਹਿੰਦਾ ਆਪਣੇ ਤੇਰੇ ਭਰਾ ਨੂੰ ਕਾਲੇ ਨੂੰ ਕਹਿੰਦਾ ਰਿਸ਼ਤਾ ਕਰਨ ਆਏ ਆ। ਮੈਂ ਕਿਹਾ ਫੇਰ?
ਜੀ।
ਉਹਦਾ ਬਜ਼ੁਰਗ ਵੀ ਕੋਲੇ ਬੈਠਾ ਸੀ। ਕਹਿੰਦਾ ਉਹ ਕਹਿੰਦੇ ਵੀ ਮੁੰਡਾ ਵੀ ਉਹਨਾਂ ਦੇ ਪਸੰਦ ਆ, ਉਹਨਾਂ ਨੇ ਕੰਮ ਕਰਦਾ ਦੇਖ ਲਿਆ ਵੀ ਕੁੜੀ ਬੜੀ ਸੁਨੱਖੀ ਆ,
ਅੱਛਾ ਜੀ।
ਰੰਗ ਦੀ ਗੋਰੀ, ਅੱਖਾਂ ਦੀ ਬਿੱਲੀ। ਮੈਂ ਕਿਹਾ ਫਿਰ ਲੈ ਲਓ। ਕਹਿੰਦਾ ਅਸੀਂ ਲੈਣਾ ਹੀ ਨਹੀਂ। ਮੈਂ ਕਿਹਾ ਕਾਹਤੇ ਨਹੀਂ ਲੈਣਾ? ਕਹਿੰਦਾ ਜਿੰਨਾ ਗੂੜਾ ਕਹਿੰਦਾ ਉਹੀ ਅਸਲੀ ਹੈ। ਕਹਿੰਦਾ ਅਸੀਂ ਕਿ ਦੂਜੇ ਪਾਸੇ ਨੂੰ ਜਾਣਾ। ਲੋਕ ਯਾਰ ਹੁਣ ਇਹਨੂੰ ਤੁਸੀਂ ਕਿੱਧਰ ਨੂੰ ਲੈ ਜਾਓਗੇ? ਜੇ ਆਪਾਂ ਕਿਸੇ ਦੇ ਦੋ ਹੀ ਰੰਗ ਆ, ਚਾਹੇ ਗੋਰਾ ਚਾਹੇ ਕਾਲਾ। ਰੰਗ ਦੀ ਗੱਲ ਉਹਨਾਂ ਨੇ ਜਿਹੜੀ ਕੀਤੀ, ਕਈ ਵਾਰ ਆਪਾਂ ਸਵੈਕੀ ਕਹਿ ਦਿੰਦੇ ਆ ਯਾਰ ਇਹ ਕੋਈ ਗੱਲਾਂ ਕਰਨ ਵਾਲੀਆਂ ਥੋੜੋ ਆ।
ਜੀ। ਤੁਸੀਂ
ਜਾਂ ਹੋਵੇ ਵੀ ਰਾਜਾ ਵੜਿੰਗ ਐਸੀਆਂ ਨੂੰ, ਚਾਹੇ ਮਜ਼੍ਹਬੀ ਸਿੰਘ ਆ ਚਾਹੇ ਰਮਦਾਸੀਆ, ਉਹਨਾਂ ਨੂੰ ਨਫ਼ਰਤ ਕਰਦਾ ਜਾਂ ਉਹਨਾਂ ਦੇ ਖਿਲਾਫ ਕਦੇ ਉਹ ਟਿੱਪਣੀ ਭੈੜੀ ਕਰਦਾ।
ਜੀ।
ਸਾਡੇ ਤਾਂ ਆਮ ਹੀ ਇੱਕ ਉਹ ਤੁਹਾਡੇ ਤੁਹਾਡੇ ਤੁਸੀਂ ਦੇਖ ਲਿਓ, ਇੱਕ ਸੋਸ਼ਲ ਮੀਡੀਆ ਤੇ ਚੱਲਦੀ ਆ, ਖਹਿਰਾ ਸਾਹਿਬ ਦੇ ਜਿਹੜੇ ਖਾਸ ਬੰਦੇ ਆ ਮੰਤਰੀ ਝਾੜੂ ਦੇ ਵਿੱਚ, ਜਿਨ੍ਹਾਂ ਨੂੰ ਉਹਦੀ ਫਸੀ ਹੋਈ ਆ, ਉਹ ਆਪਣੇ ਆਪ ਨੂੰ ਕਹਿ ਰਿਹਾ ਯਾਰ ਵੀ ਐਂ ਕਰਕੇ ਜੇ ਅਸੀਂ ਆਪਦੇ ਸ਼ਬਦ ਆਪ ਉਹ ਬੋਲ ਦਿੰਨੇ ਆ ਤਾਂ ਸਾਡੇ ਤੇ ਪਰਚਾ ਹੋ ਜਾਂਦਾ।
ਜੀ। ਜੀ।
ਇਹ ਇੱਕ ਰਾਜਨੀਤਿਕ ਗੇਮ ਆ। ਆਪਣਾ ਭਾਈਚਾਰਾ ਬਹੁਤ ਮਜ਼ਬੂਤ ਆ, ਖਾਸ ਕਰਕੇ ਪੰਜਾਬ ਦੇ ਵਿੱਚ ਕੋਈ ਜੱਟ ਨਹੀਂ, ਕੋਈ ਰਮਦਾਸੀਆ ਨਹੀਂ, ਕੋਈ ਮਜ਼੍ਹਬੀ ਨਹੀਂ, ਕੋਈ ਹਿੰਦੂ ਨਹੀਂ, ਸਾਰੇ ਬਰਾਬਰ ਆ, ਤੁਸੀਂ ਵੀ ਮੰਨਦੇ ਹੋ ਇਸ ਗੱਲ।
ਬਰਾਬਰ ਹੈਗੇ।
ਬਾਕੀਆਂ ਸਟੇਟਾਂ 'ਚ ਮੈਨੂੰ ਨਹੀਂ ਪਤਾ ਕੀ ਆ। ਸਾਨੂੰ ਕਦੇ, ਮੈਂ ਆਪਣੀ ਗੱਲ ਕਰਦਾ ਵੀ ਕਦੇ ਜਾ ਕੇ ਕਿਸੇ ਪਾਰਟੀ ਦੇ ਵਿੱਚ, ਕਿਸੇ ਫੰਕਸ਼ਨ ਦੇ ਵਿੱਚ ਮੈਨੂੰ ਆਪਣੇ ਆਪ ਨੂੰ ਕਦੇ ਇਹ ਜਲਤ ਮਹਿਸੂਸ ਨਹੀਂ ਹੋਈ ਵੀ ਅਸੀਂ SC ਹਾਂ। ਅਸੀਂ ਬੜੇ ਮਾਣ ਦੇ ਨਾਲ ਉੱਥੇ ਬਹਿੰਦੇ ਹਾਂ ਤੇ ਨਾ ਸਾਨੂੰ ਇਹ ਕਦੇ ਦਿਖਾਈ ਗਈ ਆ।
ਜੀ।
ਤੇ ਅਸੀਂ ਕਿਵੇਂ ਕਹਿ ਦਈਏ ਸਾਡੇ ਵੀ ਪ੍ਰਧਾਨ ਜੀ ਗਲਤ ਬੋਲ ਗਏ?
ਗਲਤ ਬੋਲ ਗਏ। ਚਲੋ ਜੋ ਇਲੈਕਸ਼ਨ ਚੱਲਦਾ ਪਿਆ ਤਰਨ ਤਾਰਨ ਦਾ, ਉੱਥੋਂ ਦਾ ਜੋ ਮਾਹੌਲ ਹੈਗਾ, ਸੋ ਲੱਗਦਾ ਵੀ ਮਜ਼੍ਹਬੀ ਸਿੱਖ ਭਾਈਚਾਰੇ ਦੀ ਵੋਟ ਘੱਟ ਜੂਗੀ ਇਸ ਟਾਈਮ?
ਨਹੀਂ, ਮਜ਼੍ਹਬੀ ਸਿੰਘ ਬੜੇ ਦਲੇਰ ਤੇ ਪੜ੍ਹੇ ਲਿਖੇ ਲੋਕ ਆ, ਉਹਨਾਂ ਨੂੰ ਪਤਾ ਵੀ ਇਹ ਜਿਹੜੀ ਇਹ ਗੱਲ ਆ ਇਹ ਕੋਈ ਐਡਾ ਮਾਇਨਾ ਨਹੀਂ ਰੱਖਦੀ ਜਿੱਡਾ ਇਹ ਬਣਾ ਕੇ ਬਹਿ ਗਏ ਆ।
ਨਹੀਂ ਘੱਟ। ਜੀ। ਜੀ।
ਕਿਉਂਕਿ ਇਹ ਗੱਲ ਯਾਰ ਜੇ ਤਾਂ ਆਪਾਂ ਨੂੰ ਕਿਸੇ ਨੇ ਗਾਲ ਕੱਢੀ ਆ।
ਜੀ।
ਜੇ ਕਿਸੇ ਨੇ ਆਪਾਂ ਨੂੰ ਪਰਸਨਲੀ ਗਾਲ ਨਾ ਲੈ ਕੇ ਕੱਢੀ ਕਿਸੇ ਜਾਤ ਪ੍ਰਤੀ, ਫਿਰ ਤਾਂ ਅਸੀਂ ਵੀ ਉਹਦੇ ਨਾਲ ਲੜਦੇ ਚੰਗੇ ਲੱਗਦੇ ਆ। ਇਹ ਇਲੈਕਸ਼ਨਾਂ ਦੇ ਵਿੱਚ ਬੰਦਾ ਕਈ ਵਾਰ ਭਾਵੁਕ ਹੋ ਕੇ, ਮੇਰੇ ਤੋਂ ਵੀ ਤੁਹਾਨੂੰ ਪਤਾ ਕਿ ਚੀਮ ਨੇ ਕੋਈ ਸ਼ਬਦ ਬੋਲਿਆ ਗਿਆ ਸੀਗਾ ਬਾਅਦ ਚ ਪਤਾ ਹੀ ਆ, ਤੁਸੀਂ ਕੋਲ ਹੀ ਸੀ ਉਦੋਂ, ਕਿੱਡੀ ਕੀ ਗੱਲ ਸੀ, ਉਹ ਵੀ ਮੁੱਦਾ ਬਣਾ ਲਿਆ ਸੀ।
ਜੀ। ਜੀ।
ਇਹ ਜਦੋਂ ਨਾ ਇਲੈਕਸ਼ਨ ਦੇ ਵਿੱਚ ਖਾਸ ਕਰਕੇ ਅਸੀਂ ਆ ਜਿਹੜੇ ਲੋਕ ਅਸੀਂ ਵਿਆਹ ਦੇਖਣ ਵਾਲੇ ਆ, ਅਸੀਂ ਵਿਆਹ ਦੇਖਣ ਵਾਲੇ ਆ, ਤਰਨ ਤਾਰਨ ਦੀ ਇਲੈਕਸ਼ਨਾਂ ਚਾਹੇ ਕੁਛ ਵੀ ਆ, ਅਸੀਂ ਦੂਜੀਆਂ ਪਾਰਟੀਆਂ ਕੋਲ ਵਿਆਹ ਦੇਖਣ ਵਾਲੇ ਆ।
ਜੀ। ਜੀ।
ਰਾਜੇ ਵੜਿੰਗ ਦੀ ਸਿਰ ਧੜ ਦੀ ਲੱਗੀ ਹੋਈ ਆ।
ਬਿਲਕੁਲ।
ਰਾਜੇ ਵੜਿੰਗ ਦਿਨ ਪਰ ਰਾਤ ਚੌਵੀਆਂ ਘੰਟਿਆਂ ਚੋਂ ਅਠਾਰਾਂ ਅਠਾਰਾਂ ਘੰਟੇ ਉਹ ਬੰਦਾ ਕੰਮ ਕਰ ਰਿਹਾ ਲਗਾਤਾਰ ਉਹਦੀ ਉਹਦੇ ਘਰੇ ਆਪਦੇ ਵਿਆਹ ਵਾ।
ਜੀ। ਜੀ।
ਜਿਹਦੇ ਘਰੇ ਵਿਆਹ ਆਪਦੇ ਹੁੰਦਾ ਉਹਨੂੰ ਨਹੀਂ ਪਤਾ ਲੱਗਦਾ। ਕਈ ਵਾਰ ਹੋ ਸਕਦਾ ਜਿਹੜੀ ਸ਼ਬਦਾਵਲੀ ਆ ਉਹ ਵਿਚਾਰਾ ਕਹਿਣਾ ਹੋਰ ਚਾਹੁੰਦਾ ਹੋਵੇ ਤੇ ਲੋਕਾਂ ਨੇ ਉਹਨੂੰ ਹੋਰ ਪਾਸੇ ਨੂੰ ਲਾ ਲਿਆ।
ਲਾਸਟ ਵਿੱਚ ਕੀ ਕਹਿਣਾ ਚਾਹੁੰਦੇ ਹੈਗੇ ਆ, ਕਿਉਂਕਿ ਤੁਸੀਂ SC ਪਰਿਵਾਰ ਚ ਆਉਂਦੇ ਹੈਗੇ ਆ, ਮਜ਼੍ਹਬੀ ਸਿੱਖ ਭਾਈਚਾਰੇ ਨੂੰ, SC ਭਾਈਚਾਰੇ ਨੂੰ ਕੀ ਟੋਟਲ ਕਹਿਣਾ ਚਾਹੁੰਦੇ ਹੋ ਲਾਸਟ ਦੇ ਵਿੱਚ?
ਮੈਂ ਤਾਂ ਹੱਥ ਜੋੜ ਕੇ ਇਹੀ ਬੇਨਤੀ ਕਰਦਾ ਵੀ ਪਹਿਲਾਂ ਵੀ ਕਹਿ ਕੇ ਹਟੇ ਵੀ ਐਡੀ ਗੱਲ ਨਹੀਂ ਸੀ ਜਿੱਡੀ ਤੂੰ ਬਣਾ ਕੇ ਬਹਿ ਗਏ ਆ।
ਜੀ।
ਇੱਕੋ ਇੱਕ ਕਾਂਗਰਸ ਪਾਰਟੀ ਆ ਹਿੰਦੁਸਤਾਨ ਦੇ ਵਿੱਚ, ਪੂਰੇ ਵਰਲਡ ਦੇ ਵਿੱਚ ਇੱਕੋ ਇੱਕ ਕਾਂਗਰਸ ਪਾਰਟੀ ਆ ਜਿਹਨੇ ਮਜ਼੍ਹਬੀ ਸਿੱਖਾਂ ਤੇ ਰਮਦਾਸੀਆਂ ਨੂੰ ਜਿਹੜਾ ਹੱਕ ਆ ਉਹ ਸਾਨੂੰ ਉਦੋਂ ਵੀ ਉੱਪਰਲਾ ਹੱਕ ਦਿੱਤਾ ਉਹਨਾਂ ਨੇ।
ਜੀ। ਜੀ।
ਤੇ ਜਿਹੜੀ ਆਹ ਟਿੱਪਣੀਆਂ ਕਰਕੇ ਜਿਹੜੇ ਬਾਕੀ ਅਕਾਲੀ ਦਲ ਵਾਲੇ ਤੁਰੇ ਫਿਰਦੇ ਆ, ਝਾੜੂ ਵਾਲੇ ਤੁਰੇ ਫਿਰਦੇ ਆ, ਇਹ ਆਪਦਾ ਪ੍ਰਾਪੋਗੰਡਾ ਕਰਦੇ ਆ। ਸਾਡੇ ਜਿਹੜੇ ਲੋਕ ਆ, ਮਿਹਨਤਕਸ਼ ਲੋਕ ਆ, ਪੜ੍ਹੇ ਲਿਖੇ ਆ, ਬੁੱਝਦਲ ਨਹੀਂ ਏ, ਬੁੱਝ ਨਹੀਂ ਏ, ਜਿਨ੍ਹਾਂ ਦਾ ਦਿਮਾਗ ਕੰਮ ਨਹੀਂ ਕਰਦਾ।
ਜੀ।
ਠੀਕ ਆ। ਜੇ ਅੱਜ ਸਾਨੂੰ ਲੋਕ ਖਾਸ ਕਰਕੇ ਪੰਜਾਬ ਦੇ ਵਿੱਚ ਜਿਹੜੇ ਸਾਰੀ ਇਕੱਲੇ ਮੈਂ ਤਰਨ ਤਾਰਨ ਦੀ ਗੱਲ ਨਹੀਂ ਕਰਦਾ, ਸਾਰੇ ਪੰਜਾਬ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਰਾਜਾ ਵੜਿੰਗ ਪਾਰਟੀ ਨੂੰ ਥੱਲਿਓਂ ਉੱਪਰ ਲੈ ਕੇ ਗਿਆ ਤੇ ਲੋਕਾਂ ਨੂੰ, ਖਾਸ ਕਰਕੇ ਸਾਡੇ ਜਿਹੜੇ SC ਭਾਈਚਾਰੇ ਵਾਲੇ ਲੋਕ ਆ, ਉਹਨਾਂ ਨੂੰ ਬਹੁਤ ਪਿਆਰ ਕਰਦਾ, ਦਿਲੋਂ ਸਤਿਕਾਰ ਕਰਦਾ। ਤੇ ਇਹ ਜਿਹੜੇ ਲੋਕ ਗੁੰਮਰਾਹ ਕਰਨ ਅੱਜ ਜਿਹੜੇ ਪ੍ਰਾਪੋਗੰਡੇ 'ਚ ਪਏ, ਇਹਨਾਂ ਨੂੰ ਛੱਡ ਕੇ ਅਸੀਂ ਸਾਰੇ ਠੋਕ ਕੇ ਕਾਂਗਰਸ ਨੂੰ ਜਿਤਾਵਾਂਗੇ ਤੇ ਕਾਂਗਰਸ ਨੂੰ ਵੋਟ ਪਾਵਾਂਗੇ।
ਠੀਕ ਹੈ ਜੀ। ਉਹ ਗੱਲਬਾਤ ਕੀਤੀ ਹੈਗੀ Jagtar Singh Jagga ਜੀ ਨਾਲ, ਉਹਨਾਂ ਨੇ ਕਿਹਾ ਹੈਗਾ ਵੀ ਜੇ SC ਪਰਿਵਾਰ ਮਜ਼੍ਹਬੀ ਸਿੱਖ ਭਾਈਚਾਰੇ ਬਾਰੇ ਜੇ ਕੋਈ ਸ਼ਬਦ ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬੋਲਿਆ ਹੈਗਾ ਤਾਂ ਉਹਨਾਂ ਨੇ ਗਲਤੀ ਵੀ ਮੰਨ ਲਈ ਹੈਗੀ ਆ, ਤਾਂ ਭਾਵੁਕ ਹੋ ਕੇ ਹੋ ਸਕਦਾ ਕੋਈ ਗੱਲ ਉਹਨਾਂ ਦੇ ਮੂੰਹ ਚੋਂ ਨਿਕਲ ਗਈ, ਪਰ ਉਹਦਾ ਜੋ ਸਿੱਟਾ ਹੈਗਾ ਉਹ ਆਉਣ ਵਾਲੇ ਦਿਨਾਂ ਦੇ ਵਿੱਚ ਇਲੈਕਸ਼ਨ ਦੇ ਵਿੱਚ ਹੀ ਪਤਾ ਲੱਗ ਜੂਗਾ ਵੀ ਮਜ਼੍ਹਬੀ ਸਿੱਖ ਭਾਈਚਾਰਾ ਜੋ ਹੈਗਾ ਉਹ ਕਿਤੇ ਨਾਰਾਜ਼ ਆ ਜਾਂ ਕਾਂਗਰਸ ਪਾਰਟੀ ਦੇ ਨਾਲ ਆ। ਤੁਸੀਂ ਵੇਖਦੇ ਰਹੋ Regular Ground twenty four news Punjabi, ਮੈਂ ਹਾਂ ਤੁਹਾਡਾ ਆਪਣਾ ਰਾਜ ਗਾਲਬ।